ਆਪਾਂ ਵੀਹ ਸੌ ਚੌਵੀ 'ਚ ਇੱਕ ਡਾਕੂਮੈਂਟ ਛਾਪਿਆ ਸੀਗਾ, ਟੀਚੇ ਅਤੇ ਮਨੋਰਥ। ਉਹਦੇ ਵਿੱਚ ਉਸੇ ਟਾਈਮ ਜਿਹੜੀ ਆਪਾਂ ਪਹਿਲਾਂ ਸ਼ੁਰੂਆਤ ਹੀ ਇੱਥੋਂ ਕਰੀ ਸੀ ਵੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨਾ ਮਿਸਲ ਸਤਲੁਜ ਦਾ ਇੱਕ ਟੀਚਾ, ਜਿਹੜੀ ਪੰਜਾਬ ਨੂੰ ਇੱਕ ਖੇਤਰੀ ਧਿਰ ਦੀ ਬਹੁਤ ਜ਼ਿਆਦਾ ਲੋੜ ਆ। ਪੰਜਾਬ ਦੇ ਮਸਲੇ ਬਹੁਤ ਵੱਖਰੇ ਆ ਹਿੰਦੁਸਤਾਨ ਨਾਲੋਂ, ਕਿਉਂਕਿ ਇੱਥੇ ਆਪਾਂ ਸਿੱਖ ਵਸਦੇ ਆ, ਸਿੱਖਾਂ ਦਾ ਇੱਕ ਮੈਜੋਰਟੀ ਦੀ ਆਪਦੀ ਜਿਹੜੀ ਹੋਂਦ ਆ, ਉਹਦੇ ਲਈ ਪੰਜਾਬ ਦੀ ਇੱਕ ਖੇਤਰੀ ਪਾਰਟੀ ਦੀ ਲੋੜ ਆ। ਉਹ ਸਪਸ਼ਟ ਹੁੰਦਾ ਵੀ ਅਕਾਲੀ ਦਲ ਇਹ ਰੋਲ ਪੰਜਾਬ ਲਈ ਕਰਦਾ ਰਿਹਾ, ਹਮੇਸ਼ਾ ਹੀ ਲੜਦਾ ਰਿਹਾ ਪੰਜਾਬ ਦੇ ਹੱਕਾਂ ਲਈ। ਨੇ ਇਸ ਟਾਈਮ ਜਿਹੜੀ ਕਾਬਜ ਧਿਰ ਆ ਬਾਦਲ ਸਾਹਿਬ ਕਿਆਂ ਵਾਲੀ, ਇਹਨਾਂ ਨੇ ਦੋ ਚੀਜ਼ਾਂ ਕਰੀਆਂ। ਇੱਕ ਤਾਂ ਉਹ ਮਨੋਰਥ ਤੋਂ ਪਾਸੇ ਹਟ ਗਏ, ਪਰ ਉਹਦੇ ਲਈ ਉਹਨਾਂ ਨੇ ਜਿਹੜਾ ਢਾਂਚਾ ਸੀਗਾ, ਜਿਹੜਾ ਅਕਾਲੀ ਦਲ ਦਾ ਸੰਵਿਧਾਨ ਸੀ, ਉਹਦੇ ਵਿੱਚ ਵੀ ਉਣਤਾਈ ਕਰੀ ਸੀ। ਉਹਨਾਂ ਨੇ ਇਹਨੂੰ ਜਿਹੜਾ ਪ੍ਰੋਸੈਸ ਸੀਗਾ ਚੋਣ ਦਾ, ਉਹ 'ਚ ਹੇਰਾਫੇਰੀ ਕਰੀ ਸੀ। ਜਿਹੜੀ ਇਹਨਾਂ ਦੀ ਇਕਵੰਜਾ ਮੈਂਬਰੀ ਕਮੇਟੀ ਜਿਹੜੀ ਪ੍ਰਧਾਨ ਚੁਣਦੀ ਆ, ਉਹ 'ਚੋਂ ਇਹਨਾਂ ਨੇ ਇਕੱਤੀ ਮੈਂਬਰ ਨੋਮੀਨੇਟ ਕਰਤੇ ਤੇ ਵੀਹ ਜਿਹੜੇ ਥੱਲੋਂ ਚੁਣ ਕੇ ਆਉਣ ਦੇ ਭਰਤੀ ਨਾਲ ਜਿਹੜੇ ਆਉਣੇ ਆ ਉਹ। ਤੇ ਮੈਨੂੰ ਲੱਗਦਾ ਜੇ ਉੱਥੇ ਮਾਫੀ ਸੱਚੇ ਦਿਲੋਂ ਮੰਗੀ ਹੋ ਸਕਦਾ ਉਹਨੂੰ ਸੇਵਾ ਵੀ ਮਿਲ ਜਾਂਦੀ। ਸੋ ਇਹ ਇਹ ਉਹ ਅਕਾਲੀ ਦਲ ਜਿਹੜੀ ਸੰਸਥਾ ਪੁਰਾਣੀ, ਉਸੇ ਦੀ ਭਰਤੀ ਚੱਲ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ। ਅੱਜ ਸੁਖਬੀਰ ਨੇ ਆਪਦੇ ਤੌਰ ਤੇ ਪ੍ਰਧਾਨਗੀ ਆਪਦੀ ਬਣਾ ਲਈ ਆ, ਠੀਕ ਆ, ਉਹਨੇ ਚੁਣ ਚੁਣ ਕਰਕੇ, ਪਰ ਅਖੀਰ ਤੇ ਮੈਨੂੰ ਇਹ ਪਤਾ ਵੀ ਗੁਰੂ ਸਾਹਿਬ ਜਿਵੇਂ ਉਵੇਂ ਕਲਾ ਵਾਪਰਨੀ ਆ, ਅਕਾਲ ਤਖ਼ਤ ਸਾਹਿਬ ਦੇ ਹੁਕਮ ਤੋਂ ਕਿਸੇ ਤੋਂ ਨਹੀਂ ਭੱਜਿਆ ਜਾਣਾ। ਇਹ ਸੁਖਬੀਰ ਨੂੰ ਵੀ ਅਖੀਰ ਆਪਦੀ ਜਿਹੜੀ ਇਹ ਹੱਟ ਆ ਛੱਡਣੀ ਪਊਗੀ, ਮੇਰਾ ਇਹ ਮੰਨਣਾ, ਬਾਕੀ ਭਾਵੇਂ ਦੀ ਕੁਛ। ਤੇ ਇਹ ਦੁਬਾਰਾ ਤੋਂ ਉਹੀ ਅਕਾਲੀ ਦਲ ਸੁਰਜੀਤ ਹੋਊਗਾ ਤੇ ਜਿਹਨੂੰ ਸੰਗਤ ਚਾਹੂਗੀ ਉਹੀ ਇਹਦੀ ਸੇਵਾ ਕਰੂਗਾ, ਜਿਹਨੂੰ ਸੰਗਤ ਚਾਹੂਗੀ ਉਹੀ ਅੱਗੇ ਇਹਦੀ ਨੁਮਾਇੰਦਗੀ ਕਰੂਗਾ।
ਦੇਸ਼ ਵਿਦੇਸ਼ ਵਸਦੇ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਿੱਤਰੋ, ਮੈਂ ਹਾਂ ਤੁਹਾਡਾ ਆਪਣਾ Jaswinder Singh Sandhu ਅਤੇ ਤੁਸੀਂ ਦੇਖ ਰਹੇ ਹੋ ਉਦੇ ਪੰਜਾਬ ਚੈਨਲ। ਅੱਜ ਪੰਜਾਬ ਅੰਦਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖਿੱਤਾ ਪਾਰਟੀ ਹੈ, ਪੰਜਾਬ ਦਾ ਮੋਢਾ ਕਹਿ ਸਕਦੇ ਹਾਂ ਆਪਾਂ, ਪੰਜਾਬ ਦੇ ਹਿੱਤਾਂ ਲਈ ਲੜਨ ਵਾਲੀ ਆ, ਉਸ ਨੂੰ ਲੈ ਕੇ ਲੰਮੇ ਸਮੇਂ ਤੋਂ ਜਿਹੜੇ ਤਕਰੀਰਾਂ, ਵਿਵਾਦ ਖੜੇ ਹੋਏ ਆ ਤੇ ਇਹਨਾਂ ਵਿਵਾਦਾਂ ਨੂੰ ਸੁਲਝਾਉਣ ਲਈ, ਪੰਥ ਨੂੰ ਚੜ੍ਹਦੀ ਕਲਾ 'ਚ ਕਰਨ ਲਈ, ਪੰਜਾਬ ਦੇ ਹਿੱਤਾਂ ਨੂੰ ਮੁੱਖ ਰੱਖਦੇ ਹੋਏ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਪਿਛਲੇ ਸਮੇਂ 'ਚ ਇੱਕ ਨਵਾਂ ਅਕਾਲੀ ਦਲ ਮੁੜ ਸੁਰਜੀਤ ਕਰਨ ਲਈ ਇੱਕ ਕਮੇਟੀ ਬਣੀ ਸੀ, ਪੰਜ ਮੈਂਬਰੀ ਕਮੇਟੀ। ਉਸ ਕਮੇਟੀ ਨੇ ਪੰਜਾਬ ਦੀ ਅੰਦਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਨਵੇਂ ਸਿਰੋਂ ਖੜਾ ਕਰਨ ਲਈ ਭਰਤੀ ਸ਼ੁਰੂ ਕੀਤੀ ਹੈ। ਉਸ ਭਰਤੀ ਨੂੰ ਅਸੀਂ ਦੇਖ ਰਹੇ ਹਾਂ, ਜਿੱਥੇ ਧਰਮ ਨੂੰ ਪਿਆਰ ਕਰਨ ਵਾਲੇ, ਪੰਥ ਦੀ ਚੜ੍ਹਦੀ ਕਲਾ ਲਈ ਪੰਜਾਬ ਦੇ ਜਿਹੜੇ ਚੜ੍ਹਦੀ ਕਲਾ ਵੇਖਣ ਨੂੰ ਜਿਹੜੀਆਂ ਸ਼ਖਸੀਅਤਾਂ ਹੈਗੀਆਂ ਉਹ ਸਮਰਪਿਤ ਹੋਈਆਂ ਭਰਤੀ ਵਾਲੇ ਪਾਸੇ ਨੂੰ, ਉਲੇਰ ਕੀਤਾ ਉਹਨਾਂ ਨੇ, ਭਲਾ ਉਹ ਕਿਸੇ ਵੀ ਪਾਰਟੀ ਨਾਲ ਰਿਲੇਟਡ ਸੀ। ਉਹਨਾਂ ਚੋਂ ਇੱਕ ਸੰਸਥਾ ਜਿਹੜੀ ਮਿਸਲ ਸਤਲੁਜ ਆ, ਜਿਹਨੂੰ ਅਸੀਂ ਦੇਖਦੇ ਸੀ ਪੰਜਾਬ ਦੇ ਮੁੱਦਿਆਂ ਨੂੰ ਬਖੂਬੀ ਉਠਾਉਂਦੀ ਸੀ, ਉਹਨੇ ਵੀ ਝੰਡਾ ਬੁਲੰਦ ਕੀਤਾ ਹੋਇਆ। ਅੱਜ ਮਿਸਲ ਸਤਲੁਜ ਦੇ ਪ੍ਰਮੁੱਖ ਆਗੂ ਸਰਦਾਰ ਦਵਿੰਦਰ ਸਿੰਘ ਸੇਖੋਂ ਸਾਡੇ ਦਰਮਿਆਨ ਆ। ਅਸੀਂ ਇਹਨਾਂ ਤੋਂ ਜਾਣਾਂਗੇ ਕਿ ਉਹ ਉਹਨਾਂ ਦਾ ਮਨ ਕਿਵੇਂ ਬਣਿਆ ਤੇ ਕੀ ਉਹ ਮਹਿਸੂਸ ਕਰ ਰਿਹਾ। ਉਹ ਸਭ ਤੋਂ ਪਹਿਲਾਂ ਸਵਾਗਤ ਕਰੀਏ। ਸੇਖੋਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਆ ਸੇਖੋਂ ਸਾਹਿਬ, ਅਸੀਂ ਦੇਖਦੇ ਹਾਂ ਕਿ ਤੁਸੀਂ ਅੱਜਕੱਲ੍ਹ ਸ਼੍ਰੋਮਣੀ ਅਕਾਲੀ ਦਲ ਜਿਹੜੀ ਅਕਾਲ ਤਖ਼ਤ ਸਾਹਿਬ ਤੋਂ ਪੰਜ ਮੈਂਬਰੀ ਕਮੇਟੀ ਅਧੀਨ ਭਰਤੀ ਮੁਹਿੰਮ ਦੀ ਹੋਕਾ ਦੇ ਰਹੇ ਹੋ, ਜਾਗ ਦੇ ਰਹੇ ਹੋ। ਮਿਸਲ ਸਤਲੁਜ ਇਸ ਰੰਗ 'ਚ ਕਿਵੇਂ ਰੰਗੀ ਗਈ?
ਸਭ ਤੋਂ ਪਹਿਲਾਂ ਤਾਂ ਜਦੋਂ ਆਪਾਂ ਮਿਸਲ ਸਤਲੁਜ ਦੇ ਤਹਿਤ ਵਿਚਰਨਾ ਸ਼ੁਰੂ ਕੀਤਾ ਤਾਂ ਇੱਕ ਗੱਲ ਸਮਝ ਆਈ ਆ ਵੀ ਜਿਹੜੀ ਪੰਜਾਬ ਨੂੰ ਇੱਕ ਖੇਤਰੀ ਧਿਰ ਦੀ ਬਹੁਤ ਜ਼ਿਆਦਾ ਲੋੜ ਆ।
ਜੀ, ਜੀ।
ਪੰਜਾਬ ਦੇ ਮਸਲੇ ਬਹੁਤ ਵੱਖਰੇ ਆ ਹਿੰਦੁਸਤਾਨ ਨਾਲੋਂ, ਕਿਉਂਕਿ ਇੱਥੇ ਆਪਾਂ ਸਿੱਖ ਵਸਦੇ ਆ, ਸਿੱਖਾਂ ਦਾ ਇੱਕ ਮੈਜੋਰਿਟੀ ਸੂਬਾ, ਸਿੱਖਾਂ ਦੀ ਆਪਦੀ ਜਿਹੜੀ ਹੋਂਦ ਆ, ਉਹਦੇ ਲਈ ਪੰਜਾਬ ਦੀ ਇੱਕ ਖੇਤਰੀ ਪਾਰਟੀ ਦੀ ਲੋੜ ਆ।
ਜੀ
ਫਿਰ ਖੇਤਰੀ ਪਾਰਟੀ ਕਿਹੋ ਜਿਹੀ ਹੋਣੀ ਚਾਹੀਦੀ ਹੈ, ਤਾਂ ਉਹ ਸਪਸ਼ਟ ਹੁੰਦਾ ਵੀ ਅਕਾਲੀ ਦਲ ਇਹ ਰੋਲ ਪੰਜਾਬ ਲਈ ਕਰਦਾ ਰਿਹਾ, ਹਮੇਸ਼ਾ ਹੀ ਲੜਦਾ ਰਿਹਾ ਪੰਜਾਬ ਦੇ ਹੱਕਾਂ ਲਈ।
ਜੀ।
ਤਾਂ ਆਪਾਂ ਵੀਹ ਸੌ ਚੌਵੀ 'ਚ ਇੱਕ ਡਾਕੂਮੈਂਟ ਛਾਪਿਆ ਸੀਗਾ, ਟੀਚੇ ਅਤੇ ਮਨੋਰਥ।
ਜੀ
ਉਹਦੇ ਵਿੱਚ ਉਸੇ ਟਾਈਮ ਜਿਹੜੀ ਆਪਾਂ ਪਹਿਲਾਂ ਸ਼ੁਰੂਆਤ ਹੀ ਇੱਥੋਂ ਕਰੀ ਸੀ ਵੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨਾ ਮਿਸਲ ਸਤਲੁਜ ਦਾ ਇੱਕ ਟੀਚਾ।
ਜੀ।
ਉਹ ਉਹਦੇ ਤਹਿਤ ਉਦੋਂ ਜੋ ਛਾਪਿਆ ਉਦੋਂ ਨਹੀਂ ਪਤਾ ਸੀ ਕਿਵੇਂ ਕਰਾਂਗੇ, ਛਾਪ ਤਾਂ ਡਾਕੂਮੈਂਟ। ਮੈਨੂੰ ਲੱਗਦਾ ਗੁਰੂ ਸਾਹਿਬ ਦੀ ਕਲਾ ਹੀ ਸੀ ਵੀ ਉਹ ਉਹ ਸ਼ਬਦ ਲਿਖੇ ਗਏ ਤੇ ਉਹ ਡਾਕੂਮੈਂਟ ਛਾਪਿਆ ਗਿਆ।
ਹੂੰ
ਤਾਂ ਉਦੋਂ ਕਿਤੇ ਨਾ ਕਿਤੇ ਮਨ 'ਚ ਹੁੰਦਾ ਸੀ ਵੀ ਇਹ ਹੋਊ ਕਿਵੇਂ। ਉਹਦੇ ਜਿਹੜੀ ਆਪਾਂ ਨੂੰ ਸਮਝ ਇਹ ਸੀ ਵੀ ਜਿਹੜਾ ਇਹਨਾਂ ਨੇ ਇਸ ਟਾਈਮ ਜਿਹੜੀ ਕਾਬਜ ਧਿਰ ਆ ਬਾਦਲ ਸਾਹਿਬ ਕਿਆਂ ਵਾਲੀ, ਇਹਨਾਂ ਨੇ ਦੋ ਚੀਜ਼ਾਂ ਕਰੀਆਂ। ਇੱਕ ਤਾਂ ਉਹ ਮਨੋਰਥ ਤੋਂ ਪਾਸੇ ਹਟ ਗਏ, ਪਰ ਉਹਦੇ ਲਈ ਉਹਨਾਂ ਨੇ ਜਿਹੜਾ ਢਾਂਚਾ ਸੀਗਾ, ਜਿਹੜਾ ਅਕਾਲੀ ਦਲ ਦਾ ਸੰਵਿਧਾਨ ਸੀ, ਉਹਦੇ ਵਿੱਚ ਵੀ ਉਣਤਾਈ ਕਰੀ ਸੀ। ਉਹਨਾਂ ਨੇ ਇਹਨੂੰ ਜਿਹੜਾ ਪ੍ਰੋਸੈਸ ਸੀਗਾ ਚੋਣ ਦਾ, ਉਹ 'ਚ ਹੇਰਾਫੇਰੀ ਕਰੀ ਸੀ। ਜਿਹੜੀ ਇਹਨਾਂ ਦੀ ਇਕਵੰਜਾ ਮੈਂਬਰੀ ਕਮੇਟੀ ਜਿਹੜੀ ਪ੍ਰਧਾਨ ਚੁਣਦੀ ਆ, ਉਹ 'ਚ ਇਹਨਾਂ ਨੇ ਇਕੱਤੀ ਮੈਂਬਰ ਨੋਮੀਨੇਟ ਕਰਤੇ ਤੇ ਵੀਹ ਜਿਹੜੇ ਥੱਲੋਂ ਚੁਣ ਕੇ ਆਉਣ ਦੇ ਭਰਤੀ ਨਾਲ ਜਿਹੜੇ ਆਉਣੇ ਆ ਉਹ।
ਮਤਲਬ ਇਹ ਕਹਿ ਲਈਏ ਆਪਾਂ ਵੀ ਜਿਹੜੀ ਭਰਤੀ ਵਾਲੇ ਸੀ ਉਹ ਵੀ ਰਹਿ ਗਏ, ਜਿਹੜੀ ਮਨ ਮਰਜ਼ੀ ਨਾਲ ਆਪਣੇ ਆਪ ਤਿਆਰ ਕਰਨੀ ਸੀ ਉਹਨਾਂ ਦੀ ਗਿਣਤੀ ਵਧਾਤੀ, ਤੇ ਫਿਰ ਉਹ ਇਨਸਾਫ ਤਾਂ ਨਹੀਂ ਕਰਨਗੇ ਨਾ।
ਉਹ ਹਾਂਜੀ, ਉਹ ਉਹ ਹੋ ਹੀ ਨਹੀਂ ਰਿਹਾ ਸੀ ਜੀ।
ਜੀ।
ਤਾਂ ਉਦੋਂ ਆਪਾਂ ਨੂੰ ਇਹ ਗੱਲ ਸਮਝ ਆਈ ਸੀ ਵੀ ਮੈਂਬਰਸ਼ਿਪ ਦੁਬਾਰਾ ਸ਼ੁਰੂ ਹੋਵੇ।
ਹੂੰ
ਅਸੀਂ ਸੋਚਦੇ ਸੀ ਕੋਈ ਲੀਗਲ ਰਾਹ ਵੀ ਦੇਖਿਆ ਜਾਵੇ ਇਹਦੇ ਵਾਸਤੇ, ਵੀ ਆਪਾਂ ਕੋਰਟ ਜਾਈਏ ਵੀ ਇਹਨਾਂ ਨੇ ਜਿਹੜੀ ਕੋਈ ਵੀ ਪਾਰਟੀ ਜਿਹੜੀ ਰਜਿਸਟਰ ਹੋਈ ਹੁੰਦੀ ਹੈ ਜੀ, ਉਹ ਉਹਦਾ ਅੰਦਰ ਜਿਹੜਾ ਚੋਣ ਦਾ ਪ੍ਰੋਸੈਸ ਆ ਉਹ ਡੈਮੋਕ੍ਰੈਟਿਕ ਦੇਣਾ ਪੈਂਦਾ ਸੰਵਿਧਾਨ 'ਚ ਵੀ, ਇਹਨਾਂ ਨੇ ਤਾਂ ਜਮਾਂ ਹੀ ਤੋੜਤਾ।
ਜੀ
ਤਾਂ ਉਦੋਂ ਨੂੰ ਇਹ ਗੁਰੂ ਸਾਹਿਬ ਨੇ ਇਹੋ ਜਿਹੀ ਵਿਧ ਬਣਾਈ ਵੀ ਅਕਾਲ ਤਖ਼ਤ ਸਾਹਿਬ ਤੇ ਇਹ ਪਹੁੰਚ ਗਏ, ਦੋਨੇ ਧੜੇ ਆਪਸ 'ਚ ਹੀ ਇਹਨਾਂ ਦਾ ਰੌਲਾ ਸੀ, ਇਹ ਪਹੁੰਚੇ ਤਾਂ ਅਕਾਲ ਤਖ਼ਤ ਸਾਹਿਬ ਤੋਂ ਸਾਰਿਆਂ ਤੋਂ ਮੰਗੀਆਂ ਗਈਆਂ, ਰਾਇਆਂ ਮੰਗੀਆਂ ਗਈਆਂ ਵੀ ਇਹਦਾ ਹੱਲ ਕੀ ਹੋਵੇ, ਤਾਂ ਆਪਾਂ ਉਦੋਂ ਇੱਕ ਲਿਖਤੀ ਰੂਪ ਚ ਪੂਰਾ ਪੱਤਰ ਦੇ ਕੇ ਆਏ ਸੀ, ਜਿਹ 'ਚ ਆਪਾਂ ਕਿਹਾ ਸੀ ਇਹ ਜਿਹੜੀ ਲੀਡਰਸ਼ਿਪ ਆ, ਪਹਿਲੀ ਗੱਲ ਤਾਂ ਇਹ ਅਯੋਗ ਹੈ ਇਸ ਟਾਈਮ, ਇਹ ਅਗਵਾਈ ਕਰਨ ਦੇ ਯੋਗ ਨਹੀਂ, ਤੇ ਤੁਸੀਂ ਇਹਦੀ ਦੁਬਾਰਾ ਤੋਂ ਭਰਤੀ ਸ਼ੁਰੂ ਕਰੋ। ਭਰਤੀ ਦੇ ਵਿੱਚ ਜਿਹੜੇ ਲੋਕ ਬਾਹਰ ਬੈਠੇ ਆ, ਜਿਹੜਾ ਜਿਹੜਾ ਬਹੁਤ ਵੱਡਾ ਨੌਜਵਾਨ ਤਬਕਾ ਬਾਹਰ ਬੈਠਾ ਹੈ, ਬਹੁਤ ਸਾਰੇ ਪੰਥ ਦਰਦੀ ਬਾਹਰ ਬੈਠੇ ਆ, ਉਹ ਸਾਰੇ ਇਹਦੇ ਵਿੱਚ ਜੁੜਨ ਤੇ ਉਹ ਦੁਬਾਰਾ ਤੋਂ ਉਹ ਜਿਹੜੀ ਚੋਣ ਪ੍ਰਕਿਰਿਆ ਜਿਹੜੀ ਪੁਰਾਣੀ ਸਾਡੇ ਬਜ਼ੁਰਗ ਕਰਦੇ ਰਹੇ ਜਿਵੇਂ, ਉਵੇਂ ਤਰੀਕੇ ਨਾਲ ਜ਼ਿਲ੍ਹੇ ਪ੍ਰਧਾਨ, ਸਰਕਲ ਪ੍ਰਧਾਨ, ਡੈਲੀਗੇਟ ਬਣ ਕੇ ਪ੍ਰਧਾਨ ਦੀ ਚੋਣ ਹੋਵੇ, ਜਿਹਦੇ ਵਿੱਚ ਸਾਰੀ ਸ਼ਮੂਲੀਅਤ ਹੋਵੇ, ਤਾਂ ਆਪੇ ਟੀਚਿਆਂ ਨੂੰ ਆਪੇ ਮੋੜਾ ਖੜ ਜੂ, ਕਿਉਂਕਿ ਸੰਗਤ ਦਾ ਹੋਊਗਾ। ਸੋ ਜਦੋਂ ਇਹ ਹੁਕਮ ਆਇਆ ਤੇ ਇਹ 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 ਇੱਕ ਕਲਾ ਸੀ, ਤੇ ਜਦੋਂ ਇਹ ਹੁਕਮ ਆਇਆ ਤੇ ਅਸੀਂ ਉਸੇ ਟਾਈਮ ਹੀ ਇਹ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਵੀ ਜਿਹੜੀ ਚੀਜ਼ ਆਪਾਂ ਸੋਚੀ ਸੀ, ਹੋ ਸਕਦਾ ਸਾਡੇ ਤੋਂ ਕਦੇ ਵੀ ਨਾ ਪੂਰੀ ਹੁੰਦੀ, ਵੀ ਇੱਕ ਜਥੇਬੰਦੀ ਦੇ ਤੌਰ ਤੇ ਆਪਾਂ ਵਿਚਰ ਰਹੇ ਹਾਂ, ਇੰਨੇ ਕਾਰਜ ਬਹੁਤ ਵੱਡੇ ਹੁੰਦੇ ਆ।
ਇਹ ਤਾਂ ਤੁਸੀਂ ਮਹਿਸੂਸ ਕੀਤਾ ਸੀ ਹਾਲਾਤਾਂ ਤੋਂ, ਜਿਹੜੀਆਂ ਚੁਣੌਤੀਆਂ ਤੋਂ, ਜੋ ਕੁਝ ਵਾਪਰ ਰਿਹਾ ਸੀ ਉਹ ਤੋਂ ਮਹਿਸੂਸ ਕੀਤਾ ਸੀ ਵੀ ਅਕਾਲੀ ਦਲ ਮੁੜ ਸੁਰਜੀਤ ਹੋਣਾ ਚਾਹੀਦਾ।
ਹਾਂਜੀ, ਹਾਂਜੀ,
ਪੁਰਾਣੇ ਅਕਾਲੀ ਆਗੂਆਂ 'ਚ ਕਹਿ ਲਓ, ਉਹਨਾਂ 'ਚ ਦੋਖੀ ਦੋਸ਼ੀ ਉਹ ਭਰਮਾਰ ਹੋ ਰਹੀ ਹੈ, ਹਨਾ?
ਹਾਂਜੀ, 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 ਹਾਂਜੀ ਹਾਂਜੀ
ਇਹ ਇਹੀ ਸੀ ਨਾ ਮੁੱਖ ਮਕਸਦ। ਤੇ ਹੁਣ ਤੁਸੀਂ ਦੇਖ ਰਹੇ ਹੋ, ਹੁਣ ਤੁਸੀਂ ਕਿੰਨਾ ਕੁ ਲੋਕਾਂ ਤੋਂ ਉਤਸ਼ਾਹ ਮਿਲਦਾ ਜਦੋਂ ਤੁਸੀਂ ਮਿਸਲ ਸਤਲੁਜ ਪਿੰਡ ਪਿੰਡ ਜਾ ਕੇ, ਸ਼ਹਿਰ ਸ਼ਹਿਰ ਜਾ ਕੇ ਪੰਜ ਮੈਂਬਰੀ ਕਮੇਟੀ ਸ਼੍ਰੋਮਣੀ ਅਕਾਲੀ ਦਲ ਪੰਜਾਬ ਦਾ ਵਾਰਸ ਜਿਹਨੂੰ ਆਪਾਂ ਕਹਿ ਸਕਦੇ ਹਾਂ ਬਣੂਗੀ, ਹਨਾ, ਬੜੀ ਜ਼ਰੂਰੀ ਆ।
ਹਾਂਜੀ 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 ਹਾਂਜੀ।
ਉਹ ਲੋਕਾਂ ਦਾ ਕੀ ਇਹਦੇ ਵੱਲ ਰੁਝਾਨ ਆ?
ਦੇਖੋ, ਸਿੱਖਾਂ ਦੇ ਵਿੱਚ ਅਕਾਲ ਤਖ਼ਤ ਸਾਹਿਬ ਦਾ ਹੁਕਮ ਸਰਮੌਰ ਆ। ਇਹ ਚ ਮਿਸਲ ਸਤਲੁਜ ਕੋਈ ਮੈਟਰ ਨਹੀਂ ਕਰਦੀ ਵੀ ਅਸੀਂ ਜਾ ਕੇ ਕਹੀਏ ਜਾਂ ਨਾ ਕਹੀਏ। ਚਲੋ ਅਸੀਂ ਉਸ ਹੁਕਮ ਦੀ ਪਾਲਣਾ ਕਰ ਰਹੇ ਹਾਂ ਜਿਹੜਾ ਸਾਨੂੰ ਹੁਕਮ ਲੱਗਾ, ਤੇ ਉਤਸ਼ਾਹ ਸੰਗਤ 'ਚ ਬਹੁਤ ਜ਼ਿਆਦਾ ਆ। ਜਿੱਥੋਂ ਤਾਈਂ ਆਪਾਂ ਪਹੁੰਚ ਕਰ ਸਕਦੇ ਆਪਾਂ ਕਰ ਰਹੇ ਹਾਂ। ਸੰਗਤ ਆਪਦੇ ਤੌਰ ਤੇ ਆ ਕੇ ਜਿਹੜੀ ਆ ਪੰਜ ਮੈਂਬਰੀ ਕਮੇਟੀ ਦੇ ਨਾਲ ਸੰਪਰਕ ਕਰਕੇ ਆਪਦੇ ਤੌਰ ਤੇ ਪਾਸਬੁੱਕਾਂ ਲੈ ਕੇ ਆ ਰਹੀ ਹੈ ਜਿਹੜੀਆਂ ਭਰਤੀ ਵਾਲੀਆਂ, ਤੇ ਬਹੁਤ ਵੱਡੇ ਪੱਧਰ ਤੇ ਭਰੀਆਂ ਜਾ ਰਹੀਆਂ। ਤੇ ਮੈਨੂੰ ਪੂਰੀ ਉਮੀਦ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਅਕਾਲੀ ਦਲ ਜਿਹੜਾ ਸਾਡੇ ਪੁਰਖੇ ਜਿਹੜੇ ਸੰਘਰਸ਼ ਕਰਦੇ ਸੀ, ਉਹ ਦੁਬਾਰਾ ਫੇਰ ਖੜਾ ਹੋਊਗਾ ਜੀ।
ਆ ਸਿੱਖ ਸਾਹਿਬ, ਇਹ ਤੇ ਚਾਨਣਾ ਪਾਓ ਵੀ ਜਿਹੜੇ ਪੰਜਾਬ ਦਾ ਜਾਗਿਆ ਸਿੱਖ ਕਹਿ ਲਓ ਜਾਂ ਪੰਜਾਬ ਦਾ ਹਰ ਸਿੱਖ ਆ, ਉਹ ਕਿਉਂ ਪੰਜ ਮੈਂਬਰੀ ਕਮੇਟੀ ਵਾਲੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣੇ, ਇਹ ਤੇ ਵਿਸਥਾਰ ਦਿਓ।
ਦੇਖੋ, ਨਵੀਂ ਧਿਰ ਕੋਈ ਵੀ ਖੜੀ ਕਰਨੀ ਬੜੀ ਮੁਸ਼ਕਲ ਆ ਜੀ ਅੱਜ ਦੇ ਸਮੇਂ ਦੇ ਵਿੱਚ। ਪਹਿਲੀ ਗੱਲ ਇਹਨੂੰ ਆਪਾਂ ਜੇ ਉਵੇਂ ਵੀ ਗਿਣ ਲਈਏ, ਸਭ ਤੋਂ ਪਹਿਲਾਂ ਸਰਮੌਰ ਤਾਂ ਇਹ ਹੁਕਮ ਅਕਾਲ ਤਖ਼ਤ ਸਾਹਿਬ ਦਾ, ਉਹਨਾਂ ਨੇ ਹੁਕਮ ਦੇਤਾ ਵੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਨੀ ਆ। ਇਹ ਕੋਈ ਨਵੇਂ ਦਲ ਦੀ ਭਰਤੀ ਨਹੀਂ ਉਹਨਾਂ ਨੇ ਹੁਕਮ ਦਿੱਤਾ ਸੀ। ਉਹਨਾਂ ਨੇ ਸੁਖਬੀਰ ਬਾਦਲ ਨੂੰ ਵੀ ਕਿਹਾ ਸੀ ਬਈ ਭਾਈ ਇਹਦੀ ਦੁਬਾਰਾ ਤੋਂ ਭਰਤੀ ਹੋਊ, ਜੇ ਲੋਕ ਤੈਨੂੰ ਚਾਹਣਗੇ ਤੈਨੂੰ ਚੁਣ ਲੈਣਗੇ। ਉਹ ਤਾਂ ਮੈਂ ਇਹ ਆਨਾ ਵੀ ਗੁਰੂ ਸਾਹਿਬ ਜਦੋਂ ਕਿਸੇ ਤੋਂ ਮੈਨੂੰ ਲੱਗਦਾ ਜੇ ਉਹਨੇ ਗਲਤ ਪਾਸੇ ਜਾਣਾ ਤਾਂ ਉਹਦੀ ਮੱਤ ਖਰਾਬ ਹੋ ਜਾਂਦੀ ਹੈ, ਤੇ ਜੇ ਉਹ ਗੁਰੂ ਸਾਹਿਬ ਦੇ ਹੁਕਮ ਜਿਵੇਂ ਉਹਨੇ ਮਾਫੀ ਮੰਗ ਲਈ ਸੀ, ਉਹ ਦਿਲੋਂ ਮੰਗ ਕੇ ਚੱਲਦਾ ਤੇ ਦਿਲੋਂ ਮੰਗ ਕੇ ਭਰਤੀ ਸਹੀ ਤਰੀਕੇ ਨਾਲ ਕਰਦਾ ਭਰਤੀ ਸ਼ੁਰੂ ਵੀ ਭਾਈ ਠੀਕ ਹੈ, ਜੇ ਸੰਗਤ ਮੈਨੂੰ ਹੁਕਮ ਲਾਊਗੀ ਤੇ ਮੈਂ ਸੇਵਾ ਕਰ ਲੂੰਗਾ। ਤੇ ਮੈਨੂੰ ਲੱਗਦਾ ਜੇ ਉੱਥੇ ਮਾਫੀ ਸੱਚੇ ਦਿਲੋਂ ਮੰਗੀ ਨਹੀਂ, ਹੋ ਸਕਦਾ ਉਹਨੂੰ ਸੇਵਾ ਵੀ ਮਿਲ ਜਾਂਦੀ।
ਬਿਲਕੁਲ।
ਸੋ ਇਹ ਇਹ ਉਹ ਅਕਾਲੀ ਦਲ ਜਿਹੜੀ ਸੰਸਥਾ ਪੁਰਾਣੀ, ਉਸੇ ਦੀ ਭਰਤੀ ਚੱਲ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ। ਅੱਜ ਸੁਖਬੀਰ ਨੇ ਆਪਦੇ ਤੌਰ ਤੇ ਪ੍ਰਧਾਨਗੀ ਆਪਦੀ ਬਣਾ ਲਈ ਆ, ਠੀਕ ਆ, ਉਹਨੇ ਚੁਣ ਚੁਣ ਕਰਕੇ, ਪਰ ਅਖੀਰ ਤੇ ਮੈਨੂੰ ਇਹ ਪਤਾ ਵੀ ਗੁਰੂ ਸਾਹਿਬ ਜਿਵੇਂ ਉਵੇਂ ਕਲਾ ਵਾਪਰਨੀ ਆ, ਅਕਾਲ ਤਖ਼ਤ ਸਾਹਿਬ ਦੇ ਹੁਕਮ ਤੋਂ ਕਿਸੇ ਤੋਂ ਨਹੀਂ ਭੱਜਿਆ ਜਾਣਾ। ਇਹ ਸੁਖਬੀਰ ਨੂੰ ਵੀ ਅਖੀਰ ਆਪਦੀ ਜਿਹੜੀ ਇਹ ਹੱਟ ਆ ਛੱਡਣੀ ਪਊਗੀ, ਮੇਰਾ ਇਹ ਮੰਨਣਾ, ਬਾਕੀ ਭਾਵੇਂ ਦੀ ਕੁਛ। ਤੇ ਇਹ ਦੁਬਾਰਾ ਤੋਂ ਉਹੀ ਅਕਾਲੀ ਦਲ ਸੁਰਜੀਤ ਹੋਊਗਾ ਤੇ ਜਿਹਨੂੰ ਸੰਗਤ ਚਾਹੂਗੀ ਉਹੀ ਇਹਦੀ ਸੇਵਾ ਕਰੂਗਾ, ਜਿਹਨੂੰ ਸੰਗਤ ਚਾਹੂਗੀ ਉਹੀ ਅੱਗੇ ਇਹਦੀ ਨੁਮਾਇੰਦਗੀ ਕਰੂਗਾ।
ਨੁਮਾਇੰਦਗੀ ਕਰੂਗਾ। ਬਿਲਕੁਲ ਜੀ। ਤੁਸੀਂ ਜਿਹੜੀ ਭਰਤੀ ਕਰ ਰਹੇ ਹੋ ਇਹਦਾ ਕੀ ਢੰਗ ਤਰੀਕਾ ਹੈ, ਲੋਕ ਕਿਵੇਂ ਤੁਹਾਡੇ ਨਾਲ ਜੁੜਨ, ਇਹਦੇ ਸੰਬੰਧੀ ਥੋੜਾ ਚਾਨਣਾ ਪਾਓ।
ਵੇਖੋ, ਇਹ ਇੱਕ ਤਾਂ ਆਪਣੇ ਕੋਲੇ ਆਪ ਪਿਛਲੇ ਸਮੇਂ ਦੇ ਵਿੱਚ ਮਿਸਲ ਸਤਲੁਜ ਦਾ ਤਕਰੀਬਨ ਅੱਠ ਹਜ਼ਾਰ ਮੈਂਬਰ ਜੁੜਿਆ ਹੋਇਆ।
ਜੀ।
ਇੱਕ ਤਾਂ ਆਪਾਂ ਉਹਨਾਂ ਦੀਆਂ ਜ਼ਿੰਮੇਵਾਰੀਆਂ ਲਾ ਰਹੇ ਹਾਂ ਵੀ ਭਾਈ ਤੁਸੀਂ ਆਹ ਜਿਹੜਾ ਭਰਤੀ ਅਸੀਂ ਜਾ ਜਾ ਕੇ ਉਹਨਾਂ ਨੂੰ, ਕਿਉਂਕਿ ਥੋੜਾ ਜਿਹਾ ਮੋਟੀਵੇਟ ਵੀ ਨਾਲ ਕਰਨਾ ਪੈਂਦਾ।
ਮਤਲਬ ਤੁਸੀਂ ਉਹਨਾਂ ਆਪਣੇ ਵਰਕਰਾਂ ਨੂੰ ਤੇ ਪੰਜਾਬ ਵਾਸੀਆਂ ਨੂੰ ਇਹ ਜਗਾ ਰਹੇ ਹੋ ਜਿਹੜਾ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਹੁਕਮ ਜਾਰੀ ਹੋਇਆ ਉਹਦੇ ਤੇ ਪਹਿਰਾ ਦਿਓ,
ਹਾਂਜੀ, ਉਹ 'ਤੇ ਪਹਿਰਾ ਦਿਓ ਤੇ ਉਹ ਭਰਤੀ ਕਰੋ।
ਭਰਤੀ ਕਰੋ।
ਉਹ ਉਹ
ਭਰਤੀ ਕਰਨ ਲਈ ਕਿਹੜੀਆਂ ਕਿਹੜੀਆਂ ਸ਼ਰਤਾਂ ਦੀ ਹਰ ਜਿਹਨੇ ਭਰਤੀ ਹੋਣਾ, ਮੈਂਬਰ ਬਣਨਾ, ਉਹਨੂੰ ਕਿਹੜੀ ਸ਼ਰਤਾਂ ਦੀ ਪਾਲਣਾ ਕਰਨੀ ਪਊਗੀ?
ਦੇਖੋ, ਇੱਕ ਤਾਂ ਉਹ ਉਹਦਾ ਇੱਥੋਂ ਦਾ ਵੋਟਰ ਹੋਵੇ, ਕਿਉਂਕਿ ਦੋ ਚੀਜ਼ਾਂ ਨਾਲ ਉਹਨਾਂ ਨੇ ਮੰਗੀਆਂ, ਵੋਟਰ ਕਾਰਡ ਨੰਬਰ ਜਾਂ ਆਧਾਰ ਕਾਰਡ ਨੰਬਰ, ਕਿਉਂਕਿ ਵੋਟ ਵੀ ਉਹੀ ਬੰਦਾ ਪਾ ਸਕਦਾ ਤੇ ਉਹਦੀ ਉਹ ਪੰਜਾਬ ਦੇ ਵਿੱਚ ਜਿਹੜੀ ਉਹਦੀ ਭਰਤੀ ਚੱਲ ਰਹੀ ਆ।
ਹੋਣਾ ਜੀ। ਜੀ। ਕੀ ਜਿਹੜਾ ਇਹ ਇਹਦਾ ਮੈਂਬਰ ਬਣੂਗਾ ਉਹਦਾ ਗੁਰਸਿੱਖ ਹੋਣਾ, ਦਾੜੀ ਕੇਸ ਰੱਖਣੇ ਤੇ ਇਹ ਹੋਣਾ ਜ਼ਰੂਰੀ ਜਾਂ ਅੰਮ੍ਰਿਤਧਾਰੀ ਹੋਣਾ ਜ਼ਰੂਰੀ, ਇਦਾਂ ਦੀਆਂ ਕੋਈ ਸ਼ਰਤਾਂ ਹੈਗੀਆਂ ਕਿ ਇੱਕ ਪੰਜਾਬ ਦਾ ਵਾਸੀ ਹੈ?
ਨਹੀਂ ਨਹੀਂ, ਦੇਖੋ ਫਿਲਹਾਲ ਇਹ ਮੈਨੂੰ ਲੱਗਦਾ ਇਹ ਜੀ ਕੋਈ ਸ਼ਰਤ ਨਹੀਂ ਰੱਖੀ ਗਈ।
ਮਤਲਬ ਜਿਹੜਾ ਪੰਜਾਬ ਦਾ ਵਾਸੀ ਆ ਉਹ ਇਹਦਾ ਮੈਂਬਰ ਬਣ ਸਕਦਾ ਹੈ।
ਹਾਂਜੀ, ਫਿਲਹਾਲ ਤਾਂ ਐਵੇਂ ਹੀ ਚੱਲ ਰਿਹਾ ਜੀ ਇੱਥੇ ਕੋਈ।
ਤੇ ਉਹਦਾ ਆਧਾਰ ਕਾਰਡ ਜ਼ਰੂਰੀ ਹੈ, ਉਹਦਾ ਜਿਹੜਾ ਫਾਰਮ ਭਰੂਗਾ ਉਹਦੇ ਨਾਲ ਲੱਗਣਾ
ਹਾਂਜੀ, ਦੇਖੋ ਅਕਾਲੀ ਦਲ ਦਾ ਇੱਕ ਪਾਰਟੀ ਦਾ ਮੈਂਬਰ ਬਣਨਾ, ਪਾਰਟੀ ਦਾ ਮੈਂਬਰ ਉਹੀ ਬਣਦਾ ਹੁੰਦਾ ਜਿਹੜਾ ਉਸ ਵਿਚਾਰਧਾਰਾ ਨਾਲ ਸਹਿਮਤ ਹੋਵੇ।
ਜੀ।
ਆਪਾਂ ਉਸੇ ਪਾਰਟੀ ਨਾਲ ਰਲਦੇ ਨੇ ਵੀ ਜਿਵੇਂ ਜਿਹਦੇ ਨਾਲ, ਜਿਵੇਂ ਇੱਥੇ ਹੁਣ ਭਾਜਪਾ ਭਾਜਪਾ ਨਾਲ ਜਿਹੜਾ ਭਾਜਪਾ ਦੀ ਵਿਚਾਰਧਾਰਾ ਨਾਲ ਸਹਿਮਤ ਉਹੀ ਰਲਦਾ, ਦੂਜਾ ਬੰਦਾ ਨਹੀਂ ਰਲਦਾ।
ਬਿਲਕੁਲ ਨਹੀਂ ਰਲਦਾ।
ਕਾਂਗਰਸ ਨਾਲ ਕਾਂਗਰਸ ਦੀ ਵਿਚਾਰਧਾਰਾ ਵਾਲਾ ਰਲਦਾ ਤੇ ਐਵੇਂ ਦੂਜੀਆਂ ਧਿਰਾਂ ਨਾਲ ਜਿਹੜੀਆਂ ਵੀ ਚੱਲਦੀਆਂ। ਸੋ ਜਿਹਦੀ ਵਿਚਾਰਧਾਰਾ ਅਕਾਲੀ ਆ, ਵੀ ਜਿਹਦੇ ਅਕਾਲੀ ਵਿਚਾਰਧਾਰਾ ਕੀ ਆ, ਉਹ ਉਹ ਮੋਟੀ ਆ ਵੀ ਪੰਥ ਵਸੇ ਮੌਜਣਾ, ਪੰਥ ਜਿਹੜਾ ਹੈਗਾ ਉਹ ਪੰਜਾਬ ਵਸੂਗਾ, ਨਾਲ ਪੰਥ ਵਸੂਗਾ।
ਹੂੰ
ਤੇ ਸਾਰਿਆਂ ਨੂੰ ਆਪਾਂ ਜਿਵੇਂ ਕਹਿੰਦੇ ਆ ਵੀ ਪੰਜਾਬ ਦੀ ਖੁਸ਼ਹਾਲੀ, ਸਿੱਖਾਂ ਦੇ ਜਿਹੜੇ ਮਸਲੇ, ਸਿੱਖਾਂ ਦੀ ਜਿਹੜੀ ਆਪਦੀ ਧਾਰਮਿਕ ਅਤੇ ਇੱਥੇ ਜਿਹੜੀ ਧਾਰਮਿਕ ਆਜ਼ਾਦੀ ਜਾਂ ਆਪਣੀ ਜਿਹੜੀ ਸੱਭਿਆਚਾਰਕ ਆਜ਼ਾਦੀ ਆ, ਸੱਭਿਆਚਾਰਕ ਆਪਦਾ ਵੀ ਸਾਡੇ ਤੇ ਕੋਈ ਬਾਹਰੀ ਹਮਲਾ ਨਾ ਹੋਵੇ ਸੱਭਿਆਚਾਰ ਦਾ, ਉਹ ਜਿਹੜੀ ਸਿੱਖ ਪਹਿਚਾਣ ਆ, ਜਿਹੜੀ ਸਿੱਖ ਇੱਕ ਕੌਮੀਅਤ ਦੇ ਤੌਰ ਤੇ ਵਿਚਰਦੇ ਆ, ਉਹ ਸਾਰੀਆਂ ਚੀਜ਼ਾਂ ਨਾਲ ਜਿਹੜਾ ਬੰਦਾ ਸਹਿਮਤ ਹੁੰਦਾ ਉਹੀ ਅਕਾਲੀ ਦਲ ਦਾ ਮੈਂਬਰ ਬਣ ਰਿਹਾ ਜੀ।
ਧਾਰਮਿਕ ਆਜ਼ਾਦੀ ਕਹਿ ਲਓ ਜੀ।
ਸੋ ਇਹ ਇਹ ਉਵੇਂ ਹਜੇ ਖੁੱਲੀ ਆ। ਤੇ ਹਾਂ, ਤੁਹਾਡੀ ਗੱਲ ਠੀਕ ਆ, ਮੈਂ ਇਹ ਤੁਹਾਡੇ ਰਾਹੀਂ ਅਪੀਲ ਕਰਦਾ ਆਪਣੇ ਬੱਚਿਆਂ ਨੂੰ ਸਾਰਿਆਂ ਨੂੰ ਵੀ ਵੇਖੋ, ਗੁਰੂ ਸਾਹਿਬ ਨੇ ਆਪਾਂ ਨੂੰ ਜਿਹੜੀ ਇਹ ਮੋਹਰ ਬਖਸ਼ੀ ਆ, ਕੇਸ ਜਿਹੜੇ ਹੈਗੇ ਗੁਰੂ ਦੀ ਮੋਹਰ ਆ, ਦਸਤਾਰ ਬਖਸ਼ੀ ਆ, ਉਹ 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 ਆਪ ਹੀ ਆਪਾਂ ਨੂੰ ਫਰਜ਼ ਬਣਦਾ ਆਪਣਾ, ਇੰਨੀਆਂ ਕੁਰਬਾਨੀਆਂ ਗੁਰੂ ਦੇ ਗਿਆ, ਹਜੇ ਵੀ ਆਪਾਂ ਦਾੜੀ ਕੇਸ ਕਟਾਈ ਫਿਰਦੇ ਆ ਤੇ ਮਾੜੀ ਗੱਲ ਆ। ਸੋ ਉਹ ਸਾਰੇ ਆਉਣ।
ਸਾਨੂੰ ਕੇਸਧਾਰੀ ਦਸਤਾਰਧਾਰੀ ਹੋਣਾ ਪਹਿਲ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ।
ਹਾਂਜੀ ਹਾਂਜੀ, ਹੋਣਾ ਚਾਹੀਦਾ ਜ਼ਰੂਰੀ ਹੈ।
ਹਾਂ, ਹਰ ਬੱਚੇ ਦਾ, ਹਰ ਪੰਜਾਬੀ ਦਾ, ਹਰ ਸਿੱਖ ਦਾ ਇਹ ਫਰਜ਼ ਹੈ ਕਿ ਉਹ ਮਤਲਬ ਕੇਸ ਰੱਖੇ, ਦਸਤਾਰ ਸਜਾਵੇ।
ਹਾਂਜੀ ਹਾਂਜੀ, ਬਿਲਕੁਲ ਜੀ।
ਬਿਲਕੁਲ। ਤੁਸੀਂ ਨੌਜਵਾਨਾਂ ਨੂੰ, ਖਾਸ ਤੌਰ ਤੇ ਪੰਜਾਬੀਆਂ ਨੂੰ ਕੀ ਸੁਨੇਹਾ, ਸਾਡੇ ਉਦੇ ਪੰਜਾਬ ਚੈਨਲ ਰਾਹੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੇਰੀ ਨੌਜਵਾਨਾਂ ਨੂੰ ਖਾਸ ਇਹੋ ਅਪੀਲ ਆ, ਦੇਖੋ ਜਿਹੜੇ ਆਪਣੇ ਮਸਲੇ ਆ ਕੇਂਦਰ ਨਾਲ, ਉਹ ਸਿਆਸੀ ਮਸਲੇ ਆ ਤੇ ਉਹਨਾਂ ਲਈ ਸਿਆਸੀ ਧਿਰ ਹੀ ਚਾਹੀਦੀ ਹੈ ਲੜਨ ਨੂੰ। ਆਪਾਂ ਇੱਥੇ ਬਹੁਤ ਸਾਰੇ ਮਸਲਿਆਂ ਨੂੰ ਆਪਾਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਵੀ ਹੱਲ ਕਰ ਸਕਦੇ ਆ। ਆਪਾਂ ਇੱਕ ਡਾਕੂਮੈਂਟ ਮਿਸਲ ਸਤਲੁਜ ਵੱਲੋਂ ਛਾਪਿਆ ਹੋਇਆ, ਉਹਦੇ ਵਿੱਚ ਆਪਾਂ ਜਿਵੇਂ ਤਿੰਨ ਸੌ ਇਕਹੱਤਰ ਆਰਟੀਕਲ ਦੇ ਤਹਿਤ ਬਹੁਤ ਸਾਰੇ ਆਪਣੇ ਮਸਲੇ, ਜਿਵੇਂ ਆਪਣਾ ਬਾਹਰੀ ਪ੍ਰਵਾਸ ਬਾਹਰੋਂ ਆ ਰਿਹਾ ਜਾਂ ਆਪਣਾ ਜਿਹੜਾ ਫਾਈਨੈਂਸ਼ੀਅਲ ਮਸਲਾ ਉਹ ਵੀ ਇਹਦੇ ਤਹਿਤ, ਜਾਂ ਜਿਹੜੀਆਂ ਨੌਕਰੀਆਂ ਆਪਣੀਆਂ ਬਾਹਰਲੇ ਲੋਕਾਂ ਨੂੰ ਮਿਲ ਰਹੀਆਂ, ਪੰਜਾਬ ਨੂੰ ਨਹੀਂ ਮਿਲ ਰਹੀਆਂ, ਉਹ ਸਾਰੀਆਂ ਲੈ ਸਕਦੇ ਆ। ਤੇ ਉਹਦੇ ਲਈ ਆਪਾਂ ਨੂੰ ਇੱਕ ਸਿਆਸੀ ਧਿਰ ਜ਼ਰੂਰੀ ਚਾਹੀਦੀ ਹੈ ਜਿਹੜੀ ਉੱਥੇ ਜਾ ਕੇ ਗੱਲ ਕਰੇ। ਠੀਕ ਆ, ਆਪਣੀਆਂ ਸਮਾਜਿਕ ਜਥੇਬੰਦੀਆਂ ਹੈਗੀਆਂ, ਧਾਰਮਿਕ ਜਥੇਬੰਦੀਆਂ ਹੈਗੀਆਂ, ਉਹ ਆਪਦਾ ਕਾਰਜ ਕਰ ਰਹੀਆਂ। ਜਿਵੇਂ ਆਪਾਂ ਹੁਣ ਅਸੀਂ ਪਿੰਡ ਪਿੰਡ ਜਾ ਕੇ ਆਪਾਂ ਮਿਸਲ ਸਤਲੁਜ ਵੱਲੋਂ ਪੜਾਅ ਲਾਉਂਦੇ ਆ, ਉੱਥੇ ਦਸਤਾਰ ਸਿਖਾਉਂਦੇ ਆ, ਗੱਤਕਾ ਸਿਖਾਉਂਦੇ ਆ, ਮੁੱਦਿਆਂ ਨੂੰ ਜਾਗਰੂਕ ਕਰਦੇ ਆ। ਪਰ ਸਿਆਸੀ ਧਿਰ ਜ਼ਰੂਰੀ ਆ। ਸੋ ਨੌਜਵਾਨਾਂ ਨੂੰ ਮੈਂ ਇਹੀ ਕਹਿਣਾ, ਕਿਉਂਕਿ ਜੇ ਤੁਸੀਂ ਤੁਹਾਡਾ ਅਗਲਾ ਭਵਿੱਖ ਆ ਜਿਹੜਾ ਉਹ ਉਹ ਭਵਿੱਖ ਸੁਰੱਖਿਅਤ ਕਰਨਾ ਹੈ, ਇੱਕ ਪੀੜ੍ਹੀ ਤੋਂ ਅਗਲੀ ਪੀੜ੍ਹੀ ਤੱਕ ਆਪਾਂ ਇਹ ਪੰਜਾਬ ਦੇ ਕੇ ਜਾਣਾ ਹੈ, ਤਾਂ ਆਪਣੀ ਸਿਆਸੀ ਧਿਰ ਖੜੀ ਕਰੀਏ। ਇਹ ਏਦੂ ਸੁਨਹਿਰੀ ਮੌਕਾ ਨਹੀਂ ਆ ਸਕਦਾ। ਤਖਤ ਸਾਹਿਬ ਤੋਂ ਜਿੱਡਾ ਵੱਡਾ ਇਹ ਹੁਕਮ ਆ, ਬਹੁਤ ਵੱਡਾ, ਤੁਹਾਨੂੰ ਮੈਂਬਰਸ਼ਿਪ ਖੁੱਲ੍ਹ ਗਈ ਆ, ਤੁਸੀਂ ਭਰਤੀ ਹੋ ਕੇ ਆਪਦੀ ਹਿਸਾਬ ਨਾਲ ਜੇ ਜਿਹੜਾ ਤੁਸੀਂ ਚਾਹੁੰਦੇ ਹੋ ਤੁਹਾਡੀ ਅਗਵਾਈ ਕਰੇ ਉਹ ਕਰੂਗਾ, ਹੋਰ ਕੋਈ ਨਹੀਂ ਕਰ ਸਕਦਾ। ਸੋ ਤੁਹਾਡੇ ਕੋਲੇ ਇਸ ਟਾਈਮ ਪਾਵਰ ਦਿੱਤੀ ਗਈ ਹੈ, ਅਕਾਲ ਤਖਤ ਸਾਹਿਬ ਨੇ ਸੰਗਤ ਨੂੰ ਪਾਵਰ ਵੰਡਤੀ ਹੈ ਭਰਤੀ ਦੇ ਤਹਿਤ। ਇਹ ਹੁਣ ਸੰਗਤ ਤੇ ਆ ਵੀ ਆਪਾਂ ਇਹ ਜਿਹੜੀ ਆਪਾਂ ਨੂੰ ਉਹਨਾਂ ਨੇ ਤਾਕਤ ਦਿੱਤੀ ਆ ਉਹਨੂੰ ਵਰਤਣਾ। ਜੇ ਆਪਾਂ ਪਾਸੇ ਹੋ ਕੇ ਬੈਠੇ ਰਵਾਂਗੇ ਫਿਰ ਇਹ ਸਮਾਂ ਖੁੰਝ ਜੂਗਾ, ਫਿਰ ਆਪਾਂ ਬਹਿ ਕੇ ਮਿਹਣੇ ਮਾਰਦੇ ਰਵਾਂਗੇ।
ਆ ਫਿਰ ਖੁੱਲ ਜੂਗੀ, ਫਿਰ ਫਿਰ ਅਸੀਂ ਕਿਸਮਤ ਤੇ ਰੋਣਾ ਰੋ ਸਕਦੇ ਹਾਂ।
ਹਾਂਜੀ ਹਾਂ
ਮਤਲਬ ਕੋਈ ਜਿਹੜੇ ਸਾਡੇ ਮਨ ਦੀ ਤਮੰਨਾ ਹੈ, ਜਿੱਦਾਂ ਦਾ ਅਸੀਂ ਪੰਜਾਬ ਨੂੰ ਸਿਰਜਣਾ, ਸ਼੍ਰੋਮਣੀ ਅਕਾਲੀ ਦਲ ਨੂੰ ਬਣਾਉਣਾ, ਉਹ ਨਹੀਂ ਬਣਾ ਸਕਦੇ।
ਹਾਂਜੀ।
ਇਸ ਕਰਕੇ ਅੱਜ ਸੇਖੋਂ ਸਾਹਿਬ ਦਾ ਕਹਿਣਾ ਕਿ ਅੱਜ ਤੁਹਾਡੇ ਕੋਲ ਮੌਕਾ, ਤੁਸੀਂ ਅੱਗੇ ਆਓ, ਸ਼੍ਰੋਮਣੀ ਅਕਾਲੀ ਦਲ ਦੇ ਝੰਡਾ ਬਰਦਾਰ ਬਣੋ, ਆਪਣੀ ਮਨਪਸੰਦ ਦਾ ਆਗੂ ਚੁਣੋ ਤੇ ਆਉਣ ਵਾਲਾ ਜਿਹੜੀ ਸਰਕਾਰ ਆ ਆਪਣੀ ਲਿਆਓ, ਪੰਥਕ ਲਿਆਓ, ਪੰਜਾਬ ਦੇ ਹਿੱਤਾਂ ਲਈ ਲਿਆਓ, ਤਾਂ ਜੋ ਸਾਡਾ ਅਤੇ ਆਉਣ ਵਾਲੀਆਂ ਪੀੜ੍ਹੀਆਂ ਦਾ ਜਿਹੜਾ ਭਵਿੱਖ ਉਹ ਸੁਰੱਖਿਅਤ ਅਤੇ ਸੁਨਹਿਰੀ ਬਣ ਸਕੇ। ਇਹਦੇ ਨਾਲ ਹੀ ਅੱਜ ਬਹੁਤ ਸੋਹਣੇ ਵਿਚਾਰ ਦਵਿੰਦਰ ਸਿੰਘ ਸੇਖੋਂ ਹੋਰਾਂ ਨੇ ਸਾਡੇ ਨਾਲ ਸਾਂਝੇ ਕੀਤੇ ਆ। ਆਪਾਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਦਵਿੰਦਰ ਸਿੰਘ ਸੇਖੋਂ ਸਾਹਿਬ, ਬਹੁਤ ਬਹੁਤ ਧੰਨਵਾਦ। ਆਉਣ ਵਾਲੇ ਸਮੇਂ 'ਚ ਫਿਰ ਜਲਦੀ ਤੁਹਾਡੇ ਪਾਠਕਾਂ ਦੇ ਨੂੰ ਰੂਬਰੂ ਕਰਨ ਲਈ ਸੱਦਾ ਦੇਵਾਂਗੇ, ਜ਼ਰੂਰ ਆਇਓ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਉਦੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ, ਦਰ- ਦਰਸ਼ਕਾਂ ਦਾ ਜਿਹੜੇ ਸਾਰੇ ਦੇਖ ਰਹੇ ਆ। ਮੈਂ ਹੋਰ ਵੀ ਬੇਨਤੀ ਕਰਦਾ, ਬਾਈ ਜੀ ਹੋਣੀ ਬਹੁਤ ਮਿਹਨਤ ਕਰਦੇ ਆ ਤੇ ਵੱਧ ਤੋਂ ਵੱਧ ਮੈਂ ਇਹ ਕਹਿੰਦਾ ਵੀ ਇਹ ਆਪਣਾ ਉਦੇ ਪੰਜਾਬ ਚੈਨਲ, ਖਾਸ ਕਰ ਫਿਰੋਜ਼ਪੁਰ ਦੇ ਵਿੱਚ ਇਵੇਂ ਦਾ ਸੋਸ਼ਲ ਮੀਡੀਆ ਦਾ ਚੈਨਲ ਅਦਾਰਾ ਜਿਹੜਾ ਬਾਈ ਜੀ ਹੋਣੀ ਮਿਹਨਤ ਕਰ ਰਿਹਾ, ਚੱਲ ਰਿਹਾ, ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਕੇ ਇਹਦੀ ਜਿਹੜੀ ਰੀਚ ਆਪਾਂ ਵਧਾਈਏ, ਤਾਂ ਕਿ ਬਾਈ ਜੀ ਹੋਣੀ ਜਿਵੇਂ ਅੱਗੇ ਹਮੇਸ਼ਾ ਹੀ ਆਪਾਂ ਜਾਣਦੇ ਆ, ਆਪਣਾ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਸੁਸਾਇਟੀ ਰਾਹੀਂ ਵੀ ਤੁਸੀਂ ਵੇਖੋ ਕ- ਆਪਣੇ ਜਿਹੜਾ ਤੇਈ ਮਾਰਚ ਨੂੰ ਕਿੱਡੇ ਵੱਡੇ ਮੇਲੇ ਕਰਾਉਂਦੇ ਆ, ਖੇਡਾਂ ਕਰਾਉਂਦੇ ਆ, ਬੱਚਿਆਂ ਨੂੰ ਇਸ ਪਾਸੇ ਜੋੜਦੇ ਆ, ਤੇ ਆਪਾਂ ਬਾਈ ਜੀ ਹੁਣਾਂ ਦਾ ਹੋਰ ਉਤਸ਼ਾਹ ਇਹਨਾਂ ਨੂੰ ਆਪਾਂ ਸਾਥ ਦੇ ਕੇ ਹੋਰ ਕਾਇਮ ਕਰੀਏ ਤੇ ਹੋਰ ਸੇਵਾ ਕਰ ਸਕਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।